ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਇਸ਼ਤਿਹਾਰਬਾਜ਼ੀ ਜ਼ੋਰਾਂ ਤੇ ਆ ਤੇ ਹੁਣ ਇਹਨਾਂ ਨੂੰ ਪਾੜ ਕੇ ਉਤਾਰਨ ਦਾ, ਬੜੀ ਬੇਰਹਿਮੀ ਨਾਲ ਇਹਨਾਂ ਇਸ਼ਤਿਹਾਰਾਂ ਨੂੰ ਪਾੜ ਕੇ ਉਤਾਰਨ ਦਾ ਕੰਮ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਤੇ ਇਹ ਕੰਮ ਕਰ ਰਹੀ ਆ Faridkot ਦੀ ਨਗਰ ਕੌਂਸਲ। ਅਸਲ ਦੇ ਵਿੱਚ ਨਗਰ ਕੌਂਸਲ ਨੂੰ ਇਤਰਾਜ਼ ਹੈ ਕਿ ਜਿਹੜੇ ਸਥਾਨ ਨਿਸ਼ਚਿਤ ਕੀਤੇ ਗਏ ਆ ਇਸ਼ਤਿਹਾਰਬਾਜ਼ੀ ਕਰਨ ਲਈ, ਉਸ ਤੋਂ ਵੱਧ, ਜ਼ਰੂਰਤ ਤੋਂ ਵੱਧ ਉਹਨਾਂ ਥਾਵਾਂ ਤੇ ਇਸ਼ਤਿਹਾਰਬਾਜ਼ੀ ਕੀਤੀ ਗਈ ਆ, ਜਿਸ ਨਾਲ ਸ਼ਹਿਰ ਦੀ ਸੁੰਦਰਤਾ ਤੇ ਪ੍ਰਸ਼ਨ ਚਿੰਨ੍ਹ ਲੱਗ ਰਿਹਾ। ਇਸ ਕਰਕੇ ਉਹ ਬੜੀ ਬੇਰਹਿਮੀ ਦੇ ਨਾਲ ਇਹਨਾਂ ਨੂੰ ਉਤਾਰ ਰਹੇ ਆ। ਪਰ ਇਸ ਉਤਾਰਨ ਦੇ ਨਾਲ ਨਾਲ ਉਹ ਇੱਕ ਵਿਤਕਰਾ ਵੀ ਕਰ ਰਹੇ ਆ। ਬਹੁਤ ਸਾਰੇ ਬੋਰਡਾਂ ਨੂੰ, ਚਾਹੇ ਉਹ ਲਿਹਾਜ਼ਬਾਜ਼ੀ ਦੇ ਵਿੱਚ, ਚਾਹੇ ਉਹ ਕਿਸੇ ਦੇ ਫੋਨ ਤੇ, ਉਤਾਰਨ ਦੀ ਥਾਂ ਤੇ ਉਹਨਾਂ ਨੂੰ ਛੱਡ ਰਹੇ ਆ। ਤੇ ਇਹ ਵੀ ਪਤਾ ਲੱਗਾ ਏ, ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਇਸ਼ਤਿਹਾਰ ਜਿਹੜੇ ਲੱਗੇ ਹੋਏ ਆ, ਹੁਣ ਉਤਾਰੇ ਜਾ ਰਹੇ ਆ, ਉਹਨਾਂ ਵਿੱਚੋਂ ਬਹੁਤੇ ਇਸ਼ਤਿਹਾਰ ਨਗਰ ਕੌਂਸਲ ਦੇ ਕਰਮਚਾਰੀਆਂ ਨੇ ਆਪਣੇ ਬਿਹਾਫ ਤੇ ਲਵਾਏ ਹੋਏ ਸੀ। ਤੇ ਇਹ ਵੀ ਪਤਾ ਲੱਗਾ ਹੈ ਕਿ ਇਹ ਇਸ਼ਤਿਹਾਰ ਜਿਨ੍ਹਾਂ ਦੇ ਲਗਾਏ ਗਏ ਸੀ, ਉਹਨਾਂ ਤੋਂ ਬਕਾਇਦਾ ਪੈਸੇ ਵਸੂਲੇ ਗਏ ਆ ਤੇ ਹੁਣ ਨਗਰ ਕੌਂਸਲ ਹੀ ਉਹਨਾਂ ਇਸ਼ਤਿਹਾਰਾਂ ਨੂੰ ਉਤਾਰਨ ਤੇ ਲੱਗੀ ਹੋਈ ਆ। ਇਹਨਾਂ ਇਸ਼ਤਿਹਾਰਾਂ ਨੂੰ ਬੇਰਹਿਮੀ ਨਾਲ ਉਤਾਰਨ ਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਬਹੁਤ ਸਾਰੇ ਸੱਤਾਧਾਰੀਆਂ ਦੇ ਇਸ਼ਤਿਹਾਰ ਆ ਜਿਹੜੇ, ਉਹ ਵੀ ਕਿਸੇ ਬਿਨਾਂ ਪੋਲ ਤੋਂ, ਬਿਨਾਂ ਕਿਸੇ ਅਧਿਕਾਰ ਤੋਂ, ਬਿਨਾਂ ਕਿਸੇ ਮਨਜ਼ੂਰੀ ਤੋਂ ਲੱਗੇ ਹੋਏ ਸਾਫ਼ ਦਿਖਾਈ ਦਿੰਦੇ ਆ, ਪਰ ਉਹਨਾਂ ਨੂੰ ਛੱਡ ਦਿੱਤਾ ਗਿਆ ਹੈ ਤੇ ਕਾਂਗਰਸੀਆਂ ਦੇ ਬੋਰਡਾਂ ਨੂੰ ਢਾਂਗੀ ਨਾਲ ਅੜਾ ਅੜਾ ਕੇ, ਪਾੜ ਪਾੜ ਕੇ ਉਤਾਰਿਆ ਗਿਆ ਹੈ। ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ਨਗਰ ਕੌਂਸਲ ਦੇ ਅਧਿਕਾਰੀ, ਜਿਹੜੇ ਬਾਜ਼ਾਰ ਦੇ ਵਿੱਚ ਆ ਕੇ ਇਹਨਾਂ ਬੋਰਡਾਂ ਨੂੰ ਉਤਰਵਾ ਰਹੇ ਨੇ, ਟਰਾਲੀ ਭਰ ਰਹੇ ਨੇ ਬੋਰਡਾਂ ਦੀ। ਉਹ ਕੀ ਕਹਿੰਦੇ ਨੇ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜਿਹੜੇ ਸ਼ਹਿਰ ਦੇ ਵਿੱਚ ਅਨਅਧਿਕਾਰਿਤ ਤੌਰ ਦੇ ਉੱਤੇ ਜਿਹੜੇ ਬੋਰਡ ਲੱਗੇ ਹੋਏ ਆ, ਉਹਨਾਂ ਨੂੰ ਅੱਜ ਅਸੀਂ ਕਾਰਵਾਈ ਕਰਕੇ ਉਤਾਰ ਰਹੇ ਹੈਗੇ ਹਾਂ। ਤੇ ਇਹਦੇ ਨਾਲ ਸ਼ਹਿਰ ਦੀ ਵੈਸੇ ਵੀ ਦਿੱਖ ਖਰਾਬ ਹੁੰਦੀ ਹੈ।
ਕੁਝ ਕੱਲ ਅਨਾਉਂਸਮੈਂਟ ਵੀ ਕੀਤੀ ਗਈ ਸੀ, ਉਹਦਾ ਵੀ ਅਸਰ?
ਹਾਂਜੀ ਹਾਂਜੀ।
ਕੀ ਅਨਾਉਂਸਮੈਂਟ ਕਰਾਈ ਸੀ ਉਹ?
ਅਨਾਉਂਸਮੈਂਟ ਅਸੀਂ ਇਹੀ ਕਰਾਈ ਸੀ ਕਿ ਜਿਨ੍ਹਾਂ ਨੇ ਮਤਲਬ ਕਿ ਇਲੀਗਲ ਬੋਰਡ ਵਗੈਰਾ ਲਗਾਏ ਆ, ਉਹਨਾਂ ਨੂੰ ਆਪਣਾ ਆਪਣੇ ਆਪ ਰਿਮੂਵ ਕਰ ਲਓ, ਠੀਕ ਹੈ, ਨਹੀਂ ਤਾਂ ਕ- ਪ੍ਰਸ਼ਾਸਨ ਆਪਣੇ ਲੈਵਲ ਦੇ ਉੱਤੇ ਵੀ ਰਿਮੂਵ ਕਰੇ।
ਕੁਝ ਦੁਕਾਨਦਾਰ ਆਪਣੇ ਦੁਕਾਨਾਂ ਤੇ ਬਹੁਤ ਵੱਡੇ ਵੱਡੇ ਬੋਰਡ ਲਗਾਏ।
ਉਹਨਾਂ ਨੂੰ ਵੀ ਕਿਹਾ ਸੀ, ਉਹਦੇ ਵਿੱਚ ਜਿਹੜੇ ਪ੍ਰਾਈਵੇਟ ਬੰਦਿਆਂ ਨੇ ਆਪਣੇ ਛੱਤਾਂ ਉੱਤੇ ਲਗਾਏ ਨਾ, ਮੈਸੇਜ ਅਸੀਂ ਮੁਨਾਦੀ ਰਾਹੀਂ ਉਹਨਾਂ ਨੂੰ ਵੀ ਕਿਹਾ ਕਿ ਉਹ ਆਪਣਾ ਤਿੰਨ ਦਿਨਾਂ ਦੇ ਅੰਦਰ ਜਾਂ ਟਾਈਮ ਦੇ ਵਿੱਚ ਬੋਰਡ ਰਿਮੂਵ ਕਰ ਲੈਣ।
ਅਹ ਨਗਰ ਕੌਂਸਲ ਨੇ ਕਿੰਨੇ ਕੁ ਅਪਰੂਵ ਬੋਰਡ ਹੈ ਇੱਥੇ?
ਅਪਰੂਵ ਸਾਈਟਾਂ ਸਤਾਹਠ ਹੈਗੀਆਂ ਜਿੱਥੇ ਅਹ, ਠੇਕੇ ਦੇ ਵਿੱਚ, ਤੇ ਉਹਨਾਂ ਉੱਤੇ ਹੀ ਲਗਾ ਸਕਦੇ ਆ।
ਇਹ ਜਿਹੜੇ ਲਾਏ ਅਨਅਪਰੂਵਡ, ਕਿਵੇਂ ਲਾਏ ਸੀਗੇ ਜੀ ਫਿਰ? ਨਗਰ ਕੌਂਸਲ ਦੀ ਕੋਈ ਮਨਜ਼ੂਰੀ ਨਹੀਂ ਦਿੱਤੀ ਸੀ?
ਨਹੀਂ, ਇਹਦੇ ਚ ਨਗਰ ਕੌਂਸਲ ਦੀ ਕੋਈ ਮਨਜ਼ੂਰੀ
ਕੁਝ ਛੱਡੇ ਵੀ ਹੋਏ ਆ ਸ਼ਹਿਰ ਦੇ।
ਨਹੀਂ। ਸਾਰੇ ਉਤਾਰਾਂਗੇ, ਜਿਹੜੇ ਇਲੀਗਲ ਹੈ ਜੀ, ਸਾਰੇ ਉਤਾਰਾਂਗੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।